ਅਗਲੀ ਜਿਹੜੀ ਖਬਰ ਆ California ਦੇ ਨਾਲ ਜੁੜੀ ਆ ਰਹੀ ਹੈ। California ਨੇ ਯੂਐਸ ਦੇ ਜਸਟਿਸ ਡਿਪਾਰਟਮੈਂਟ ਨੂੰ ਜਿਹੜਾ ਸੂ ਕੀਤਾ, ਜਿਹਦੇ ਵਿੱਚ ਇਹਨਾਂ ਨੇ ਮੰਗ ਕੀਤੀ ਸੀਗੀ ਕਿ ਜਿੰਨੇ ਵੀ ਲੋਕਲ ਸਕੂਲ ਡਿਸਟ੍ਰਿਕਟ ਦੇ ਜਾਂ ਹੋਰ ਜਿਹੜੇ ਮੁਕਾਬਲੇ ਹੁੰਦੇ ਨੇ, ਉਹਨਾਂ ਦੇ ਵਿੱਚ ਟਰਾਂਸਜੈਂਡਰ ਜਿਹੜੇ ਐਥਲੀਟ ਨੇ ਉਹਨਾਂ ਨੂੰ ਬੈਨ ਕੀਤਾ ਜਾਵੇ ਸਪੋਰਟਸ ਦੇ ਵਿੱਚ ਕੰਪੀਟ ਕਰਨ ਤੋਂ, ਆਰਗਿਊ ਕਰਨ ਤੋਂ। ਤੇ ਨਾਲ ਹੀ ਆਪਾਂ ਇਹ ਦੱਸ ਦਈਏ ਕਿ ਪਿਛਲੇ ਦਿਨਾਂ ਦੇ ਵਿੱਚ ਵੀ ਆਪਾਂ ਇਸ ਬਾਰੇ ਖਬਰ ਸਾਂਝੀ ਕੀਤੀ ਸੀਗੀ। ਇਹ ਦੱਸਦੇ ਨੇ ਕਿ ਜਿਹੜਾ ਇਹ ਇਸ ਤਰ੍ਹਾਂ ਦੀ ਜਿਹੜੀ ਇਹਨਾਂ ਵੱਲੋਂ ਲਿਆ ਜਾਂਦਾ ਹਿੱਸਾ ਗੇਮਸ ਦੇ ਵਿੱਚ, ਇਹ ਦੂਜੇ ਖਿਡਾਰੀਆਂ ਦੇ ਜਿਹੜੇ ਹਿੱਤ ਨੇ ਉਹਨਾਂ ਨੂੰ ਪ੍ਰਭਾਵਿਤ ਜ਼ਰੂਰ ਕਰਦਾ ਹੈ। California ਦੇ ਜਿਹੜੇ ਅਟਾਰਨੀ ਜਨਰਲ ਨੇ ਰੌਬ ਬੋਂਟਾ, ਉਹਨਾਂ ਦੇ ਆਫਿਸ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਅਸੀਂ ਇਸ ਮਾਮਲੇ ਦੇ ਵਿੱਚ ਸੂ ਕੀਤਾ। ਪ੍ਰੈਜ਼ੀਡੈਂਟ ਤੇ ਉਹਨਾਂ ਦੀ ਜਿਹੜੀ ਐਡਮਿਨਿਸਟ੍ਰੇਸ਼ਨ ਆ ਉਹਦੇ ਤੋਂ ਡਿਮਾਂਡ ਕੀਤੀ ਗਈ ਸੀ California ਸਕੂਲ ਡਿਸਟ੍ਰਿਕਟ ਦੇ ਵੱਲੋਂ ਕਿ ਇਹ ਜਿਹੜਾ ਵੀ ਇਹ ਇਸ ਤਰ੍ਹਾਂ ਦੇ ਐਥਲੀਟਸ ਨੂੰ ਜਿਹੜੀ ਹਿੱਸਾ ਲੈਣ ਦੀ ਜਿਹੜੀ ਆਪਾਂ ਕਹਿ ਲਈਏ ਕਿ ਆਜ਼ਾਦੀ ਹੈ, ਉਹ ਲਾਅ ਨੂੰ ਬ੍ਰੇਕ ਕਰਦੀ ਹੈ ਤੇ ਕਨਸਟੀਟਿਊਸ਼ਨ ਨੂੰ ਵਾਇਲੇਟ ਕਰਦੀ ਹੈ। ਸੋ ਉਹਨਾਂ ਨੇ ਕਿਹਾ ਸੀਗਾ ਵੀ ਜਿਹੜੇ ਵੀ ਸਕੂਲ ਡਿਸਟ੍ਰਿਕਟਸ ਨੇ ਉਹ ਡਿਸਕ੍ਰਿਮੀਨੇਸ਼ਨ ਜਿਹੜਾ ਕਰਦੇ ਨੇ ਸਟੂਡੈਂਟ ਦੇ ਉਹਨਾਂ ਦੀ ਕੇਅਰ ਦੇ ਬਾਰੇ ਜਾਂ ਕਨਸਟੀਟਿਊਸ਼ਨਲੀ ਜਿਹੜਾ ਉਹਨਾਂ ਦਾ ਪ੍ਰੋਟੈਕਟਡ ਰਾਈਟਸ ਨੇ ਉਹਨਾਂ ਦੇ ਮਾਮਲੇ ਦੇ ਵਿੱਚ। ਤਾਂ ਰੌਬ ਬੈਂਟਾ ਨੇ ਇਹ ਜਵਾਬ ਦਿੱਤਾ ਵੀ ਅਸੀਂ ਇਸ ਮਾਮਲੇ ਦੇ ਵਿੱਚ ਨਾ ਤਾਂ ਕਿਸੇ ਦੀ ਆਜ਼ਾਦੀ ਨੂੰ ਹੱਥ ਪਾ ਰਹੇ ਹਾਂ, ਨਾ ਅਸੀਂ ਕਿਸੇ ਮਾਮਲੇ ਦੇ ਵਿੱਚ ਇਹ ਕਹਿ ਰਹੇ ਹਾਂ ਵੀ ਇਹ ਕਿਸੇ ਦੇ ਰਾਈਟਸ ਦੀ ਉਲੰਘਣਾ ਹੋ ਰਹੀ ਹੈ, ਬਲਕਿ ਉਹਨਾਂ ਨੇ ਕਿਹਾ ਸੀਗਾ ਕਿ ਅਸੀਂ ਸੂ ਕਰਨ ਜਾ ਰਹੇ ਹਾਂ ਤਾਂ ਕਰਕੇ ਤਾਂ ਜੋ ਹਰ ਇੱਕ ਨੂੰ ਜਿਹੜਾ ਇਹ ਨਾ ਲੱਗੇ ਕਿ ਮੇਰੇ ਨਾਲ ਧੱਕਾ ਹੋ ਰਿਹਾ। ਉਹਨਾਂ ਨੇ ਇਹ ਵੀ ਗੱਲ ਕਹੀ ਸੀ ਕਿ ਪਿਛਲੇ ਦਿਨਾਂ ਦੇ ਵਿੱਚ California ਦੇ ਵਿੱਚ ਜਿੰਨੇ ਵੀ ਸਕੂਲ ਡਿਸਟ੍ਰਿਕਟ ਨੇ ਉਹਨਾਂ ਨੇ ਟਰਾਂਸਜੈਂਡਰ ਐਥਲੀਟਸ ਨੂੰ ਬੈਨ ਕਰਨ ਦੀ ਵੀ ਗੱਲ ਕਹੀ ਸੀ ਤੇ ਇਸ ਮਾਮਲੇ ਦੇ ਵਿੱਚ ਕਈ ਸਕੂਲ ਅੱਗੇ ਆਏ ਸਨ, ਪਰ ਬਾਅਦ ਦੇ ਵਿੱਚ ਇਹ ਵੀ ਜਿਹੜਾ ਉਹ ਗੱਲ ਸਾਹਮਣੇ ਆਈ ਸੀ ਕਿ ਕਈ ਥਾਵਾਂ ਤੇ ਆਪਾਂ ਦੇਖਿਆ ਕਿ ਜਿਹੜੇ ਮੁਕਾਬਲੇ ਨੇ ਉਹ ਹੋਏ ਨੇ। ਲਾਅ ਸੂਟ ਕਹਿੰਦੇ ਉਦੋਂ ਆਇਆ ਜਦੋਂ ਅਸਿਸਟੈਂਟ ਅਟਾਰਨੀ ਜਨਰਲ ਹਰਮੀਤ ਢਿੱਲੋਂ, ਜਿਹੜੇ ਕਿ ਟਰੰਪ ਵੱਲੋਂ ਅਪਾਇੰਟ ਕੀਤੇ ਗਏ ਨੇ, ਉਹਨਾਂ ਨੇ ਫੈਡਰਲ ਜਸਟਿਸ ਡਿਪਾਰਟਮੈਂਟ ਦੇ ਜਿਹੜੇ ਸਿਵਲ ਰਾਈਟਸ ਡਿਵੀਜ਼ਨ ਆ ਉਹਨੂੰ ਇੱਕ ਲੈਟਰ ਜਿਹੜਾ ਸਕੂਲ ਡਿਸਟ੍ਰਿਕਟ ਨੂੰ ਭੇਜਿਆ ਸੀ ਉਸ ਬਾਬਤ ਤੋਂ, ਜਿਹਦੇ ਵਿੱਚ ਇਹ ਵਾਰਨਿੰਗ ਦਿੱਤੀ ਗਈ ਸੀਗੀ ਕਿ ਜੇਕਰ ਉਹ ਲੀਗਲ ਲਾਇਬਿਲਿਟੀ ਨੂੰ ਕਿਸੇ ਤਰ੍ਹਾਂ ਚੁਣੌਤੀ ਦਿੰਦੇ ਨੇ ਤਾਂ ਉਹਨਾਂ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਕਾਨੂੰਨੀ ਜਿਹੜੀਆਂ ਚੁਣੌਤੀਆਂ ਨੇ ਉਹਨਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਸੋ ਇਹ ਜਿਹੜਾ ਮਾਮਲਾ ਹੁਣ ਜਿਹੜਾ California ਗਵਰਨਮੈਂਟ ਕਹਿ ਲਓ ਜਾਂ ਫੈਡਰਲ ਗਵਰਨਮੈਂਟ ਦੇ ਵਿਚਕਾਰ ਜਿਹੜਾ ਫਸਦਾ ਆ ਰਿਹਾ, ਜਿਹਦੇ ਵਿੱਚ ਟਰਾਂਸਜੈਂਡਰ ਐਥਲੀਟਸ ਨੂੰ ਕੰਪੀਟ ਕਰਨ ਬਾਰੇ ਲਗਾਤਾਰ ਜਿਹੜੀ ਇੱਕ ਦੂਜੇ ਦੇ ਨਾਲ ਬਹਿਸ ਹੋ ਰਹੀ ਆ। ਢਿੱਲੋਂ ਨੇ ਇਹ ਆਰਗਿਊ ਕੀਤਾ ਸੀਗਾ ਕਿ ਜਿਹੜੇ ਟਰਾਂਸਜੈਂਡਰ ਐਥਲੀਟਸ ਆ ਉਹਨਾਂ ਨੂੰ ਅਲਾਓ ਕਰ ਦੇਣਾ ਚਾਹੀਦਾ ਹੈ, ਜਿਹਦੇ ਨਾਲ ਉਹ ਕਹਿੰਦੇ ਕਿ ਜਿਹੜੀਆਂ ਐਥਲੈਟਿਕਸ ਜਿਹੜੀਆਂ ਓਪਰਚੁਨਿਟੀਜ਼ ਨੇ ਉਹ ਬਰਾਬਰ ਦੀਆਂ ਮਿਲਣੀਆਂ ਚਾਹੀਦੀਆਂ ਨੇ। ਜੀ।